ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਫੇਰ ਤੁਹਾਡੇ ਵੀਰ ਟਾਈਮ ਕੱਢ ਕੇ ਆਏ ਨੇ। ਹੁਣ ਤਾਂ ਥੋੜ੍ਹਾ ਟਾਈਮ ਹੀ ਟਾਈਮ ਆ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਨਵੀਂ ਕੀ ਅਸੀਂ ਨਵੀਂ ਗੱਲਾਂ ਤੇ ਜੋ ਵੀ ਨਵਾਂ ਚੱਲ ਰਿਹਾ ਉਹਦੇ ਬਾਰੇ ਦੱਸਦੇ ਆ। ਪਹਿਲੀ ਗੱਲ ਤਾਂ ਸਾਡੇ ਕੋਲੇ ਕਈ ਦਿਨਾਂ ਦੀ ਬਰਫ਼ਬਾਰੀ ਹੋ ਰਹੀ ਹੈ, ਤੁਸੀਂ ਦੇਖ ਹੀ ਸਕਦੇ ਹੋ ਕਿ ਪੂਰਾ ਹੀ ਸਾਰਾ ਹੀ ਪਾਰਕ ਵਗੈਰਾ ਢੱਕ ਗਏ ਨੇ ਬਰਫ਼ ਨਾਲ। ਵਧੀਆ ਵੀ ਬਾਹਲੀ ਵੀ ਨਹੀਂ, ਠੀਕ ਆ, ਵਧੀਆ ਬਰਫ਼ਬਾਰੀ ਹੋਈ ਆ, ਦੇਖਣ ਨੂੰ ਮਿਲੀ। ਤੇ ਇੱਕ ਵੀਰੋ, ਹੁਣ ਕਨੇਡਾ 'ਚ ਸਾਰੇ ਕੰਮ ਰੁਕ ਗਏ ਆ ਬਰਫ਼ ਕਾਰਨ, ਘਰਾਂ ਘੁਰਾਂ ਵਾਲੇ ਸਾਰੇ ਕੰਮ ਰੁਕ ਗਏ ਨੇ ਤੇ ਲਗਭਗ ਸਾਰੇ ਲੋਕ ਵਿਹਲੇ ਨੇ ਹੁਣ। ਜਿਹੜੇ ਮਾੜੇ ਮੋਟੇ ਦਿਹਾੜੀਆਂ ਚੱਲਦੀਆਂ ਸੀ ਉਹ ਵੀ ਵਿਹਲੀਆਂ ਨੇ। ਤੇ ਨਵੀਂ ਗੱਲ ਇਹ ਆ ਕਿ ਜਿਹੜੇ ਅਮਰੀਕਾ ਤੋਂ ਕਹਿ ਰਹੇ ਸੀ ਬਈ ਬੰਦੇ ਕੱਢਣੇ ਆ, ਪਹਿਲਾਂ ਤਾਂ ਲੋਕ ਯਕੀਨ ਨਹੀਂ ਮੰਨਦੇ ਸੀ ਵੀ ਚਲੋ ਐਵੇਂ ਹੀ ਬਸ ਪ੍ਰਧਾਨ ਮੰਤਰੀ ਨੇ ਬੋਲਤਾ, ਸ਼ਾਇਦ ਨਾ ਹੀ ਕੱਢੇ। ਹੁਣ ਉਹਨੇ ਪਹਿਲੇ ਦਿਨ ਹੀ ਸਿਗਨੇਚਰ ਵੀ ਕਰਤੇ ਸੀ ਵੀਰੋ ਕਿ ਕੱਢਣੇ ਆ ਉੱਥੋਂ। ਤੇ ਮੈਂ ਪਰਸੋਂ ਫੋਨ ਕੀਤਾ ਸੀ ਘਰੇ, ਪਰਸੋਂ ਮੈਨੂੰ ਦੱਸਿਆ ਮੇਰੇ ਪਿੰਡ ਦਿਆਂ ਨੇ ਵੀ, ਹੋਰ ਨੇ ਵੀ, ਕਹਿੰਦੇ ਵੀ ਆਪਣੇ ਏਰੀਏ ਦੇ ਕਈ ਦਿਨ ਹੋ ਗਏ, ਕਈ ਮੁੰਡੇ ਆ ਗਏ ਸਾਡੇ ਲਵੇ ਏਰੀਆ ਪਿੰਡਾਂ ਦੇ ਮੁੰਡੇ, ਕਹਿੰਦੇ ਜਿਹੜੇ ਡੌਂਕੀ ਲਾ ਕੇ ਗਏ ਸੀ ਮੁੰਡੇ ਉਹ ਵਾਪਸ ਭੇਜਤੇ। ਤੇ ਬਾਕੀ ਹੁਣ ਤਾਂ ਨਿਊਜ਼ ਉੱਤੇ ਆ ਹੀ ਗਿਆ ਕਿ ਉਹਨਾਂ ਨੇ ਬਈ ਇੱਕ ਹੋਰ ਜਹਾਜ਼ ਜਿਹੜਾ ਉਹ ਰਵਾਨਾ ਕਰਤਾ ਇੰਡੀਆ ਨੂੰ। ਤੇ ਵਿੱਚ ਤਾਂ ਬਹੁਤ ਆਪਣੇ ਵਰਗੀ ਵੀਰੇ ਸਿੰਪਲ ਘਰਾਂ ਦੇ ਨੇ, ਕਿਸੇ ਲਵੇ ਦੋ ਰੁਪਈਏ ਮਾੜੇ ਮੋਟੇ ਹੁੰਦੇ ਨੇ, ਕੋਈ ਵੇਚ ਖੱਟ ਕੇ ਆਉਂਦਾ ਸੁਪਨੇ ਵੱਡੇ ਦਿਖਾ ਕੇ। ਗੁੱਲ ਕੁੱਲ ਮੁਕਾਉਣ ਦੀ ਗੱਲ ਇਹ ਆ ਵੀ ਸੁਪਨੇ ਵੱਡੇ ਦਿਖਾ ਦਿੰਦੇ ਆ ਵੀਰੋ, ਵੀ ਤੁਹਾਡਾ ਮੁੰਡਾ ਬਸ ਇੱਕ ਵਾਰੀ ਪੈਰ ਧਰ ਲੇ, ਤੁਸੀਂ ਤਾਂ ਉਰੇ ਚਾਹੇ ਅੱਧਾ ਪਿੰਡ ਖਰੀਦ ਲਓ, ਇੰਨੇ ਪੈਸੇ ਨੇ ਉੱਥੇ। ਉਰੇ ਕਿਹੜਾ ਬਾਈ ਪੈਸੇ ਦਰਖਤਾਂ ਨਾਲ ਲੱਗੇ ਨੇ, ਜਿਵੇਂ ਪਹਿਲਾਂ ਆਪਣੇ ਬੁੜੇ ਕਹਿ ਦਿੰਦੇ ਸੀ ਵੀ ਉੱਥੇ ਦਰਖਤਾਂ ਨਾਲ ਪੈਸੇ ਲੱਗੇ ਨੇ। ਤੇ ਹੁਣ ਆਉਣੇ ਕਨੇਡਾ ਤੇ ਜਿਹੜੇ ਪਹਿਲਾਂ ਆਏ ਸੀ ਬਜ਼ੁਰਗ ਵੀਰੋ, ਉਹਨਾਂ ਨਾਲ ਮਿਲੇ ਆ, ਜਿੱਦਾਂ ਉੱਨੀ ਸੌ ਸੱਤਰ ਚ ਆਏ, ਪਚੱਤਰ ਚ ਆਏ, ਅੱਸੀ ਚ ਆਏ, ਤੇ ਕਈ ਬਜ਼ੁਰਗ ਮਿਲੇ। ਪਰ ਵੀਡੀਓ ਦੇ ਦਿੱਕਤ ਕੀ ਆ ਵੀ ਹਰ ਕੋਈ ਬੰਦਾ ਨਾ ਉਰੇ ਵੀਡੀਓ ਦੇ ਸਾਹਮਣੇ ਆਉਣ ਕਣੀਓ ਘਬਰਾਉਂਦਾ ਗਾ। ਦਿੱਕਤ ਕੀ ਆ ਵੀ ਮੈਂ ਕੰਮ ਕੀ ਕੀਤਾ ਗਾ। ਹੁਣ ਐਗਜ਼ਾਮਪਲ ਕਰ ਲਓ ਕੋਈ ਲੇਡੀਜ਼ ਆ, ਚਾਹੇ ਉਹ ਬਜ਼ੁਰਗ ਹੀ ਨੇ, ਉਮਰ ਦੇ ਵੱਡੇ ਨੇ, ਜੇ ਇੰਡੀਆ ਜਾਣਗੇ ਤਾਂ ਪੁੱਛ ਇੰਡੀਆ ਵਾਲੇ ਕਹਿੰਦੇ ਨੇ ਕੀ ਕੰਮ ਕਰਦੇ ਆ ਫਿਰ ਮਾਤਾ ਉੱਥੇ, ਕਹਿੰਦਾ ਸੀ ਮੈਂ ਕਲੀਨਿਕ ਦਾ ਕੰਮ ਕਰਦੇ ਆ। ਇਹੀ ਗੱਲ ਬਈ ਪੰਜਾਬੀ 'ਚ ਕਹੋਗੇ ਕਿ ਝਾੜੂ ਪੋਚੇ ਦਾ ਕੰਮ ਕਰਦੇ ਆ, ਲੈਟਰਿੰਗ ਸਾਫ਼ ਦਾ ਬਈ, ਤਾਂ ਆਪਣੇ ਬੰਦੇ ਕਹਿੰਦਾ ਤੇ ਪਤਾ ਨਹੀਂ ਕਲੀਨਿਕ ਦਾ ਕੀ ਕੰਮ ਹੋਊਗਾ। ਹੁਣ ਜਦੋਂ ਪਤਾ ਹੀ ਨਹੀਂ ਸੀ, ਚਲੋ ਕਹਿੰਦੇ ਹੋਣਗੇ ਵਧੀਆ ਕੰਮ ਹੋਊ ਕਲੀਨਿਕ ਦਾ, ਚਲੋ ਕਰਦੀ ਹੋਣੀ। ਹੁਣ ਉਹ ਤਾਂ ਕਰਕੇ ਨਹੀਂ ਵੀਡੀਓ ਸਾਹਮਣੇ ਆਉਂਦੇ ਯਾਰ ਵੀ ਸਾਡੀ ਬੇਇੱਜ਼ਤੀ ਜੀ ਹੋ ਜੂ ਕਿ ਬੰਦਾ ਕੰਮ ਕੀ ਕਰਦਾ। ਹੁਣ ਬਜ਼ੁਰਗ ਬੰਦੇ ਨੇ, ਫੱਟੇ ਚੱਕਦੇ ਨੇ ਉਰੇ ਬਈ, ਤੇ ਵਜਨ ਚੱਕਦੇ ਨੇ, ਕੋਈ ਕੁਛ ਢੋਂਦਾ, ਕੋਈ ਕੁਛ ਢੋਂਦਾ, ਕੋਈ ਕੁਛ ਕਰਦਾ। ਤਾਂ ਇਹਦੇ ਕਾਰਨ ਕੋਈ ਵੀ ਵੀਡੀਓ ਦੇ ਸਾਹਮਣੇ ਨਹੀਂ ਆਉਂਦਾ ਵੀ ਕੱਲ੍ਹ ਨੂੰ ਮੈਂ ਆਪਦੇ ਪਿੰਡ ਪੁੰਡ ਜਾਊਂਗਾ, ਏਰੀਏ 'ਚ ਜਾਊਂ, ਯਾਰ ਮੇਰੀ ਆਪ ਹੀ ਬੇਇੱਜ਼ਤੀ ਹੋ ਜੂ। ਕਈ ਵਾਰੀ ਮੈਂ ਵੀ ਵੀਰੋ ਆਹ ਘਰ ਬਣਾਉਣ ਦੇ ਕੰਮ 'ਚ ਗਿਆ, ਦਿਹਾੜੀ ਵਾਲੀ ਲਾ ਲਓ ਇਹ, ਉਰੇ ਕਹਿੰਦਾ ਦੇ ਜੀ ਅੰਗਰੇਜ਼ੀ 'ਚ ਕਹਿੰਦਾ ਤੇ ਕੰਸਟਰਕਸ਼ਨ ਦਾ ਕੰਮ ਆ, ਦਿਹਾੜੀ ਵਾਲੀ ਮਿਸਤਰੀ ਵਾਲਾ ਕੰਮ। ਤੇ ਗਿਆ, ਮੈਂ ਕਈ ਵਾਰੀ ਕਿਹਾ, ਮੈਂ ਕਿਹਾ ਬਾਈ ਵੀਡੀਓ ਬਣਾ ਲਾ। ਕਹਿੰਦੇ ਨਹੀਂ ਬਾਈ ਵੀਡੀਓ ਨਹੀਂ ਬਣਾਉਣੀ। ਕਹਿੰਦੇ ਕਾਹਨੂੰ ਆਪਦੀ ਮਿੱਟੀ ਬਦੀਨ ਕਰਦਾ, ਜਲੀਲ ਕਰਦਾ। ਮੈਂ ਕਿਹਾ ਯਾਰ ਜੇ ਵੀਡੀਓ ਬਣਾ ਲਓਗੇ ਤਾਂ ਬਈ ਸਾਹਮਣੇ ਮਾੜਾ ਜਿਹਾ ਜ਼ਿਆਦਾ ਪਤਾ ਲੱਗ ਜੂ ਮੁੰਡਿਆਂ ਨੂੰ ਕੰਮ ਕੀ ਆ ਉੱਥੇ। ਤੇ ਨਹੀਂ ਤਾਂ ਵੀਰੋ ਜਦੋਂ ਇੰਡੀਆ ਤੋਂ ਆਉਂਦਾ ਹੁੰਦਾ ਮੇਰੇ ਵਰਗੇ ਨੂੰ ਕੀ ਕਹਿੰਦੇ ਨੇ ਆਪਾਂ ਨੂੰ ਪਤਾ, ਮੈਨੂੰ ਵੀ ਖਾਸ ਕਰਕੇ ਪਤਾ ਨਹੀਂ ਸੀ। ਤੇ ਕਹਿੰਦਾ ਤੇ ਬਾਈ ਤੁਸੀਂ ਕੰਮ ਕੁਛ ਨਹੀਂ ਕਰਨਾ ਉੱਥੇ ਤਾਂ ਬਸ ਮਸ਼ੀਨਾਂ ਕੰਮ ਕਰਦੀਆਂ ਨੇ, ਤੁਸੀਂ ਤਾਂ ਦੇਖ ਸੰਭਾਲ ਹੀ ਕਰਨੀ ਆ। ਬਾਈ ਉਰੇ ਆ ਕੇ ਪਤਾ ਲੱਗਦਾ ਇੰਡੀਆ ਦੀ ਟੈਕਨੋਲੋਜੀ ਇੱਥੇ ਨਾਲੋਂ ਸੌ ਗੁਣੇ ਚੰਗਾ ਗਾ, ਸੌ ਗੁਣੇ ਬੰਦਾ ਘੱਟ ਕੰਮ ਕਰਦਾ ਇੱਥੇ ਨਾਲੋਂ, ਸੌਖਾ ਰਹਿੰਦਾ ਗਾ। ਪਰ ਉਰੇ ਆ ਕੇ ਵੀਰੋ ਨਾਮ ਦਾ ਹੀ ਕਨੇਡਾ ਹੈ, ਕੁਛ ਨਹੀਂ ਹੈਗਾ। ਇੱਕ ਬੰਦਾ ਵੀ ਕਹਦੇ ਮੈਂ ਸੁਖੀ ਵਸਦਾ, ਸੁਖੀ ਰੋਟੀ ਖਾਂਦਾ, ਰੋਟੀ ਟਾਈਮ 'ਤੇ ਨਹੀਂ ਖਾ ਸਕਦਾ, ਫਿਰ ਰੋਟੀਆਂ ਠੰਡੀਆਂ ਤੱਤੀਆਂ, ਬਰਗਰ ਖਾ ਕੇ ਟਾਈਮ ਪਾਸ ਕਰ ਦੇਣਾ, ਰੋਟੀ ਨਾ ਮਿਲਣੀ, ਤਾਂ ਇਹ ਕਿਹੜੀ ਯਾਰ ਸੁਖੀ ਜ਼ਿੰਦਗੀ ਹੋਈ। ਫਿਰ ਕਹਿ ਦੇਣਗੇ ਯਾਰ ਇੱਕ ਪੀੜ੍ਹੀ ਨੂੰ ਤਾਂ ਕੰਮ ਕਰਨਾ ਹੀ ਪੈਣਾ। ਬਈ ਜੇ ਤੇਰੀ ਉਮਰ ਤਾਂ ਸਾਰੀ ਧੱਕੇ ਖਾਣ 'ਚ ਲੰਘ ਗਈ, ਗਾਹਾਂ ਵਾਲੀ ਪੀੜ੍ਹੀ ਤੈਨੂੰ ਰੋਟੀਆਂ ਨਹੀਂ ਦਿੰਦੀ, ਉਰੇ ਛੱਡ ਕੇ ਵਗ ਜਾਂਦੀ ਆ। ਉਰੇ ਤਾਂ ਤੁਹਾਨੂੰ ਪਤਾ ਹੀ ਆ, ਹੁਣ ਤਾਂ ਆਪਣੇ ਇੰਡੀਆ 'ਚ ਵੀ ਚਲੋ ਹਾਲਾਤ ਸ਼ਹਿਰਾਂ ਦੇ ਕੀ ਨੇ ਕਿ ਤੁਹਾਨੂੰ ਪਤਾ ਹੀ ਆ ਬਜ਼ੁਰਗਾਂ ਨੂੰ ਕਿੰਨਾ ਕੁ ਸਾਂਭਦੇ ਨੇ। ਚਲੋ ਫਿਰ ਵੀ ਇੰਡੀਆ ਕੀ ਹੈ, ਸ਼ਰਮ ਦੇ ਕਾਰਨ ਬਈ ਜ਼ਰੂਰ ਬਜ਼ੁਰਗਾਂ ਨੂੰ ਸਾਂਭਦੇ ਨੇ। ਤੇ ਇੱਥੇ ਤਾਂ ਬਈ ਜਦੋਂ ਅਠਾਰਾਂ ਸਾਲ ਦਾ ਜਵਾਕ ਹੋਇਆ ਪਹਿਲਾਂ ਹੀ ਨਹੀਂ ਬੁਲਾਉਂਦਾ, ਇੱਥੇ ਦਾਦੇ ਨੂੰ ਕੋਈ ਨਹੀਂ ਬੁਲਾਉਂਦਾ, ਪਿਓ ਨੂੰ ਨਹੀਂ ਬੁਲਾਉਂਦਾ। ਜਦੋਂ ਅਠਾਰਾਂ ਸਾਲ ਦਾ ਹੋ ਗਿਆ ਜਵਾਕ ਤੁਹਾਨੂੰ ਛੱਡ ਦੂਗਾ। ਤੁਸੀਂ ਉਹਨੂੰ ਐ ਨਹੀਂ ਕਹਿ ਸਕਦੇ ਪੁੱਤ ਠੰਡਾ ਨਾ ਪੀ ਤੂੰ ਬਿਮਾਰ ਹੋ ਜਾਏਗਾ, ਤੁਸੀਂ ਕੁਛ ਵੀ ਨਹੀਂ ਕਹਿ ਸਕਦੇ। ਤੇ ਸਕੂਲ ਦੇ ਵਿੱਚ ਜਿਹੜੇ ਸਕੂਲ ਦੇ ਵਿੱਚ ਜਾਊਗਾ ਬੱਚਾ, ਸਭ ਤੋਂ ਪਹਿਲਾਂ ਉਹ ਇਹੀ ਸਿਖਾਉਂਦੇ ਨੇ। ਅਸੀਂ ਕਈਆਂ ਨੂੰ ਪੁੱਛਿਆ ਵੀ ਵੱਡੇ ਸਕੂਲ ਨੇ ਉਰੇ, ਪ੍ਰਾਈਵੇਟ ਵੀ ਨੇ, ਉਹ ਸਭ ਤੋਂ ਪਹਿਲਾਂ ਗੌਰਮੈਂਟ ਨੇ ਰੂਲ ਲਾਤੇ ਕਿ ਤੁਸੀਂ ਸਭ ਤੋਂ ਪਹਿਲਾਂ ਇਹ ਸਿਖਾਉਣਾ ਵੀ ਬੱਚੇ ਨੇ ਜੈਂਡਰ ਚੇਂਜ ਕਰਨਾ, ਕੁੜੀ ਬਣਨਾ, ਮੁੰਡਾ ਬਣਨਾ ਜਾਂ ਕੀ ਬਣਨਾ ਚਾਹੁੰਦਾ। ਤੇ ਫਿਰ ਉਹ ਦੂਜੀ ਗੱਲ ਇਹ ਕਹਿੰਦੇ ਨੇ ਤੁਸੀਂ ਆਪਦੇ ਮਾਂ ਪਿਓ ਨਾਲ ਨਹੀਂ ਗੱਲ ਸ਼ੇਅਰ ਕਰਨੀ। ਟੀਚਰ ਕਹਿੰਦੇ ਤੁਸੀਂ ਸਾਡੇ ਨਾਲ ਸ਼ੇਅਰ ਕਰਨੀ ਆ, ਮਾਂ ਪਿਓ ਨੂੰ ਦੱਸਣਾ ਨਹੀਂ। ਤਾਂ ਛੋਟੇ ਬੱਚੇ ਦੇ ਦਿਮਾਗ 'ਚ ਹੀ ਉਹ ਇਹੋ ਜਿਹਾ ਕੁਛ ਭਰ ਦੇਣਗੇ, ਚਾਹੇ ਆਪਣੇ ਇੰਡੀਆ ਦੇ ਬੱਚੇ ਹੋਣ ਬਈ, ਤਾਂ ਉਹ ਬੱਚੇ ਸਿੱਧੀ ਜਿਹੀ ਗੱਲ ਆ ਕਿ ਉਹ ਕੀ ਬਣਨਗੇ ਤੁਹਾਨੂੰ ਵੀ ਪਤਾ ਕਿ ਛੋਟੇ ਬੱਚੇ ਦਾ ਮਨ ਕਿਧਰੇ ਵੀ ਲਾ ਲਓ ਮੋੜ ਕੇ, ਉਹਨੇ ਤਾਂ ਉਹੀ ਬਣ ਜਾਣਾ। ਜੇ ਉਹਨੂੰ ਕਹਿ ਤਾ ਮੁੰਡੇ ਨੂੰ ਤੂੰ ਕੁੜੀ ਬਣ, ਉਹਦੇ ਮਨ 'ਚ ਕੁੜੀ ਵਾਲਾ ਵਰਮ ਭਰੀ ਗਏ, ਤਾਂ ਉਹਦੇ ਮਨ 'ਚ ਕੁੜੀ ਵਾਲੀ ਜੱਚ ਜਾਣੀ ਆ, ਉਹ ਕਹਿਣਾ ਮੈਂ ਕੁੜੀ ਬਣਨਾ।
ਤਾਂ ਇੱਥੋਂ ਦੇ ਹਾਲਾਤ ਵਧੀਆ ਨਹੀਂ ਹੈਗੇ। ਜਿਹੜੇ ਬੰਦੇ ਆਏ ਨੇ ਨਾ, ਉਹ ਫਸੇ ਬੈਠੇ ਨੇ। ਹੁਣ ਹਾਥੀ ਦੇ ਖਾਣ ਵਾਲੇ ਦੰਦ ਹੋਰ ਹੁੰਦੇ ਨੇ, ਦਿਖਾਉਣ ਵਾਲੇ ਹੋਰ ਹੁੰਦੇ ਨੇ। ਬਾਈ ਉਹਨਾਂ ਕੋਲੇ ਇਕੱਲੀਆਂ ਫੁਕਰਪੰਤੀਆਂ ਹੀ ਰਹਿ ਗਈਆਂ, ਪੱਲੇ ਕੁਛ ਨਹੀਂ ਹੈਗਾ। ਘਰੇ ਘਰੇ ਬਾਈ ਉਰੇ ਬੰਦੇ ਦੀ ਜਮਾਂ ਪੁਗਤ ਨਹੀਂ ਹੈਗੀ। ਜਿੰਨੇ ਘਰ ਮੈਂ ਦੇਖ ਲਏ, ਚਾਹੇ ਉਹ ਪੈਸੇ ਵਾਲੇ ਨੇ, ਚਾਹੇ ਉਰੇ ਪੰਜ ਘਰ ਖਰੀਦ ਰੱਖੇ ਨੇ, ਬੰਦੇ ਦੀ ਇੰਨੀ ਕੁ ਵੀ ਨਹੀਂ ਚੱਲਦੀ ਘਰੇ। ਘਰੇ ਕਿਹਦੀ ਚੱਲਦੀ ਆ? ਬੁੜੀਆਂ ਦੀ। ਬੰਦਾ ਸਿਰਫ ਇੱਕ ਕੰਮ ਕਰਨ ਵਾਲੀ ਮਸ਼ੀਨ ਆ, ਕੰਮ ਕਰ ਲੂ ਤਾਂ ਠੀਕ ਆ, ਨਹੀਂ ਬਈ ਉਹਨੂੰ ਘਰ ਵਾਲੀ ਵੀ ਘਰੋਂ ਕੱਢ ਦਿੰਦੀ ਆ। ਉਰੇ ਬਹੁਤ ਸਾਰੇ ਆਪਣੇ ਪੰਜਾਬੀ ਮੁੰਡੇ ਨੇਗੇ ਜਿਹੜੇ ਨਸ਼ਿਆਂ ਦੇ ਵਿੱਚ ਪੈ ਗਏ, ਡਰੱਗੀ ਬਣ ਗਏ, ਸੜਕਾਂ 'ਤੇ ਸੁੱਤੇ ਰਹਿੰਦੇ ਨੇ। ਜੇ ਉਹਨਾਂ ਕੋਲੋਂ ਪੁੱਛੋ ਤਾਂ ਗੱਲ ਕੀ ਆ, ਕਹਿੰਦੇ ਯਾਰ ਬਈ ਉਰੇ ਚੱਲਦੀ ਬੁੜੀਆਂ ਦੀ ਆ। ਤੇ ਕਈ ਆਪਣੇ ਹੁੰਦੇ ਨੇਗੇ ਕਿ ਬਈ ਆਪਾਂ ਤਾਂ ਆਪਦੀ ਮਰਜ਼ੀ ਨਾਲ ਲਾਈਫ ਜੀਣੀ ਆ। ਉਹ ਬਈ ਅੜੀਆਂ ਕਰਦੇ ਨੇ, ਘਰ ਵਾਲੀ ਕੇਸ ਕਰ ਦਿੰਦੀ ਆ ਤੇ ਚੱਕ ਕੇ ਬਾਹਰ ਮਾਰਦੀ ਆ ਉਹਨੂੰ ਸਾਰਾ ਕੁਛ। ਤੇ ਬਾਈ ਬਾਕੀ ਉਰੇ ਸਿਸਟਮ ਥੋੜ੍ਹਾ ਵਧੀਆ ਨਹੀਂ, ਕਈ ਘਰ ਵਾਲੀਆਂ ਦੇ ਗਲਤ ਡਿਸੀਜਨ ਨੇ ਬਾਈ, ਕਈ ਵਾਰੀ ਵਧੀਆ ਹੁੰਦੇ ਨੇ, ਉਹ ਟੈਨਸ਼ਨ 'ਚ ਨਸ਼ੇ ਕਰਨ ਲੱਗੇ ਆ ਦੇਖ ਲਓ। ਤੇ ਹੁਣ ਮੁੱਕਦੀ ਗੱਲ ਇਹ ਸੀ ਕੰਮ ਬਾਰੇ, ਕੰਮ ਬਾਈ ਉਰੇ ਬਿਲਕੁਲ ਹੀ ਖਤਮ ਆ। ਉੱਤੋਂ ਟਰੰਪ ਨੇ ਜਿਹੜਾ ਟੈਰਿਫ ਲਾਤਾ, ਹੁਣ ਰਲੀ ਮਿਲੀ ਭੁਗਤ ਹੋਣੀ, ਆਪਾਂ ਕੀ ਕਹਿ ਸਕਦੇ ਆ। ਇੱਧਰੋਂ ਕਨੇਡਾ ਵਾਲੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਅਸੀਂ ਵੀ ਟੈਰਿਫ ਲਾਉਣੇ ਆ, ਉਹ ਕਹਿੰਦਾ ਮੈਂ ਵੀ ਲਾਉਣਾ। ਤੇ ਮੁੱਕਦੀ ਗੱਲ ਇਹ ਆ ਵੀ ਵਿਚਾਲੇ ਜਨਤਾ ਪਿਸੀ ਜਾਣੀ ਆ। ਹੁਣ ਉਰੇ ਕਈ ਵਾਰੀ ਗੱਲਾਂ ਵੀ ਚੱਲ ਰਹੀਆਂ ਹੁੰਦੀਆਂ ਨੇ, ਕੁਛ ਪਤਾ ਵੀ ਕੀਤਾ, ਉਹ ਅੱਜ ਤੋਂ ਟੈਰਿਫ ਸ਼ੁਰੂ ਹੋ ਗਿਆ ਬਈ ਮੰਗਲਵਾਰ ਤੋਂ, ਅੱਜ ਇੱਥੇ ਮੰਗਲਵਾਰ ਆ। ਤੇ ਉਹ ਕਹਿੰਦੇ ਵੀ ਜਿਹੜੀ ਚੀਜ਼ ਸੌ ਦੀ ਸੀ ਇੱਕ ਸੌ ਪੱਚੀ ਦੀ ਹੋ ਜਾਣੀ ਆ। ਹਾਂ ਹੋ ਹੀ ਜਾਣੀ ਆ ਬਈ ਜਦੋਂ ਪੱਚੀ ਪਰਸੈਂਟ ਸਿੱਧਾ ਲਾਤਾ। ਤੇ ਜਿਹੜੇ ਘਰ ਘੂਰ ਮਾੜੇ ਮੋਟੇ ਬਣਦੇ ਸੀ ਬਈ, ਆਉਣ ਵਾਲੇ ਸਮੇਂ 'ਚ ਉਹ ਵੀ ਕੰਮ ਰੁਕ ਜਾਣਾ ਤੇ ਇੰਨਾ ਮੰਦਾ ਹਾਲ ਹੋ ਜਾਣਾ ਉਰੇ ਕਿ ਬਈ ਪ- ਕਿਰਾਇਆ ਤਾਂ ਪਹਿਲਾਂ ਹੀ ਨਹੀਂ ਭਰਿਆ ਜਾਂਦਾ, ਰੋਟੀ ਗੁਰਦੁਆਰੇ ਖਾਂਦੇ ਆ, ਵੀ ਜਮੀ ਬਈ ਲੋਕਾਂ ਦਾ ਬਹੁਤ ਹੀ ਮਾੜਾ ਹਾਲਾਤ ਹੋ ਜਾਣਾ, ਲੋਕ ਉਰੇ ਰੋਇਆ ਕਰਨਗੇ। ਤੇ ਹੁਣ ਵੀ ਰੋਂਦੇ ਨੇ, ਹੈ ਤਾਂ ਪੱਲੇ ਕੁਛ ਨਹੀਂ। ਜੇ ਬਈ ਇੰਨੇ ਪੈਸੇ ਹੋਣ ਅਸੀਂ ਛੇਵੇਂ ਮਹੀਨੇ ਚੜ੍ਹ ਕੇ ਇੰਡੀਆ ਨਾ ਮਿਲ ਜਾ ਕਰੀਏ ਘਰਦਿਆਂ ਨੂੰ। ਟਿਕਟ ਦੇ ਤਾਂ ਪੈਸੇ ਨਹੀਂ ਹੁੰਦੇ ਮੁੰਡਿਆਂ ਕੋਲੇ, ਸਟੂਡੈਂਟਾਂ ਤੋਂ ਫੀਸ ਨਹੀਂ ਭਰੀ ਜਾਂਦੀ, ਫੀਸ ਤਾਂ ਦੂਰ ਦੀ ਗੱਲ ਆ, ਕਿਰਾਇਆ ਹੀ ਨਹੀਂ ਨਿਕਲਦਾ ਬਾਈ। ਜਿੰਨਾ ਤੱਕ ਜੀ ਆਈ ਸੀ ਜੀ ਆਉਂਦੀ ਆ ਠੀਕ ਆ, ਉਦੋਂ ਬਾਅਦ ਬਈ ਬਹੁਤ ਔਖਾ, ਕਿਰਾਇਆ ਨਹੀਂ ਨਿਕਲਦਾ, ਫੀਸਾਂ ਤਾਂ ਬਾਹਲੀ ਦੂਰ ਦੀ ਗੱਲ ਆ, ਮੁੰਡੇ ਰਿਫਿਊਜੀਆਂ ਲਾਉਣ ਲੱਗ ਗਏ। ਤੇ ਜਦੋਂ ਹੁਣ ਬਾਈ ਪੱਚੀ ਪਰਸੈਂਟ ਟੈਕਸ ਵੱਧ ਜੂਗਾ ਤੇ ਉਹਦੇ ਨਾਲ ਕੀ ਹੋਣਾ, ਸਿੱਧਾ ਇੱਕ ਸੌ ਪੱਚੀ ਦੀ ਹੋ ਗਈ ਚੀਜ਼, ਉੱਤੋਂ ਬਾਰਾਂ ਪਰਸੈਂਟ ਟੈਕਸ ਜੋੜ ਲਓ, ਘੱਟੋ ਘੱਟ ਪੰਦਰਾਂ ਅਠਾਰਾਂ ਉਹਦੇ, ਇੱਕ ਸੌ ਚਾਲੀਆਂ ਦੇ ਲਵੇ ਚੀਜ਼ ਵੱਜਣੀ ਆ। ਤੇ ਇਕੱਠੀ ਪੱਚੀ ਹੋਰ ਮਹਿੰਗੀ ਹੋ ਗਈ। ਜਿਹੜੇ ਘਰ ਬਣਾਉਣ ਵਾਲਾ ਸਮਾਨ ਸਮੂਨ ਆਉਂਦਾ ਬਈ ਸਾਰਾ ਯੂ ਐਸ ਏ ਤੋਂ ਇੱਧਰੋਂ ਇੱਧਰ ਜਾਂਦਾ, ਤਾਂ ਉਹ ਸਾਰੀਆਂ ਚੀਜ਼ਾਂ 'ਤੇ ਰੇਟ ਵੱਧ ਜਾਣਗੇ ਵਾਢੇ ਲਾ, ਚਾਹੇ ਕੱਪੜੇ ਹੋਣ, ਘਰ ਬਣਾਉਣ ਵਾਲੀਆਂ ਚੀਜ਼ਾਂ ਹੋਣ, ਚਾਹੇ ਹੋਰ ਵੀ ਲਾ ਲਓ ਕੋਈ ਵੀ ਸਮਾਨ ਆ, ਸਪੇਅਰ ਪਾਰਟ ਵਗੈਰਾ ਕੁਛ ਵੀ ਲਾ ਲਓ। ਜਦੋਂ ਵੀ ਉਹ ਚੀਜ਼ਾਂ ਦੇ ਸਮਾਨ ਵੱਧ ਗਏ ਯਾਰ, ਤਾਂ ਮਹਿੰਗਾਈ ਨੇ ਜਾਂ ਇੱਕ ਦਿਨ ਜੰਪ ਮਾਰਨਾ ਹੁਣ, ਤੇ ਬਈ ਸਾਰੇ ਕੰਮ ਰੁਕੀ ਜਾਣੇ ਆ। ਕੋਈ ਕੌਣ ਇੰਨਾ ਮਹਿੰਗੀ ਚੀਜ਼ ਖਰੀਦੂ, ਅਗਲਾ ਕਹਿ ਦੂ ਬਚ ਪਹਿਲਾਂ ਹੀ ਨਹੀਂ ਰਿਹਾ ਤੇ ਹੋਰ ਵੀ ਚੀਜ਼ ਕੀ ਖਰੀਦੂ।
ਤੇ ਜਿਹੜੇ ਨਵੇਂ ਵੀਰ ਕਨੇਡਾ ਆਉਣ ਨੂੰ ਫਿਰਦੇ ਆ, ਬੇਨਤੀ ਆ ਬਾਈ, ਉਹ ਹਲੇ ਨਾ ਆਇਓ। ਆਪਾਂ ਇਹ ਨਹੀਂ ਕਹਿੰਦੇ ਵੀ ਕਨੇਡਾ ਨਾ ਆਇਓ, ਪਰ ਇਹ ਕਹਿੰਦੇ ਨੇ ਹਾਲਾਤ ਸੁਧਰ ਜਾਣਗੇ। ਜਿਹੜੇ ਦੇਸ਼ਾਂ 'ਚ ਬਈ ਮਹਿੰਗਾਈ ਵੱਧ ਜੇ, ਹਾਲਾਤ ਖਰਾਬ ਹੋ ਜਾਣ ਨਾ, ਉਹ ਹਾਲਾਤ ਕਦੇ ਨਹੀਂ ਸੁਧਰਦੇ, ਬੰਦਾ ਜਿੰਨਾ ਮਰਜ਼ੀ ਕਹਿ ਲੇ। ਜਦੋਂ ਕਹਿੰਦੇ ਨੇ ਪਸ਼ੂ ਇੱਕ ਵਾਰੀ ਲੱਤ ਚੱਕਣ ਲੱਗ ਜੇ, ਦੁੱਧ ਦੇਣੋਂ ਹਟ ਜੇ, ਉਹਦੇ ਜਿੰਨੀਆਂ ਮਰਜ਼ੀ ਡਾਂਗਾਂ ਮਾਰ ਲਓ, ਉਹਨੇ ਲੱਤਾਂ ਮਾਰੀ ਜਾਣੀਆਂ ਨੇ। ਤੇ ਇਹੀ ਹਾਲਾਤ ਬਾਈ, ਇੱਕ ਵਾਰੀ ਮਹਿੰਗਾਈ ਵੱਧ ਗਈ, ਉਹਨੂੰ ਕੰਟਰੋਲ ਨਹੀਂ ਕਰ ਸਕਦਾ। ਕੰਟਰੋਲ ਕਰਨਾ ਵੱਸ 'ਚ ਹੈ ਹੀ ਨਹੀਂ। ਜੇ ਆਪਦੇ ਵੱਸ 'ਚ ਹੋਵੇ ਤਾਂ ਠੀਕ ਆ, ਇੱਕ ਦੂਜੇ ਦੇ ਵੱਸ 'ਚ ਆ, ਉੱਧਰੋਂ ਸਮਾਨ ਆਉਂਦਾ, ਉੱਧਰੋਂ ਸਮਾਨ ਆਉਂਦਾ। ਤੇ ਜਿਹੜਾ ਦੂਜਾ ਸਮਾਨ ਭੇਜਦਾ, ਉਹਨੇ ਤਾਂ ਆਪਦੀ ਮਰਜ਼ੀ ਦਾ ਰੇਟ ਲਾਉਣਾ ਗਾ ਹੁਣ। ਤੇ ਮੈਂ ਨਹੀਂ ਕਹਿੰਦਾ ਵੀ ਕਨੇਡਾ ਨਾ ਆਓ ਬਾਈ, ਤੁਸੀਂ ਪਹਿਲਾਂ ਹਾਲਾਤ ਦੇਖ ਲਓ। ਤੁਸੀਂ ਐਵੇਂ ਪੈਂਤੀ ਚਾਲੀ ਲੱਖ ਲਾਉਂਦੇ ਹੋ, ਫਿਰ ਇੱਥੇ ਆ ਕੇ ਭੁੱਖੇ ਮਰਦੇ ਹੋ ਬਾਈ, ਡਿਪਰੈਸ਼ਨ 'ਚ ਜਾਂਦੇ ਹੋ। ਵਿੱਚ ਬਹੁਤ ਸਾਰੇ ਮੁੰਡੇ ਟੈਨਸ਼ਨਾਂ 'ਚ ਵੀ ਜਾਂਦੇ ਨੇ। ਤੇ ਸਾਡੇ ਵੀ ਏਰੀਏ 'ਚੋਂ ਦੱਸਿਆ ਸੀ ਮਾਮਾ ਜੀ ਨੇ, ਕਹਿੰਦਾ ਕੋਈ ਫੈਮਿਲੀ ਆ ਰਹੀ ਆ ਦੋਨੇ ਜੀ ਪੰਤਾਲੀ ਲੱਖ ਲਾ ਕੇ, ਉਹ ਕਹਿੰਦੇ ਕੰਮ ਬਹੁਤ ਆ। ਤੇ ਮਾਮਾ ਹੱਸਣ ਲੱਗ ਪਿਆ, ਵੱਡਾ ਮਾਮਾ ਮੇਰਾ, ਕਹਿੰਦਾ ਮੇਰਾ ਭਾਣਜਾ ਗਾ, ਕਹਿੰਦਾ ਇਹਦੀ ਵੀਡੀਓ ਦੇਖ ਲਓ, ਇਹ ਰੋਜ਼ ਹੀ ਉੱਥੇ ਰਹਿੰਦਾ ਤੇ ਕਹਿੰਦਾ ਘੁੰਮਦਾ ਹੀ ਰਹਿੰਦਾ ਇਹ, ਕਹਿੰਦਾ ਉੱਥੇ ਪੈਸੇ ਕਮਾਉਣੇ ਤਾਂ ਦੂਰ ਦੀ ਗੱਲ ਆ, ਕਹਿੰਦਾ ਰੋਟੀ ਜੋਗਾ ਕੰਮ ਮਿਲ ਜੇ ਉਹ ਵੀ ਵਧੀਆ, ਕਹਿੰਦਾ ਲੋਕ ਤਾਂ ਰੋਟੀ ਉਹ ਗੁਰਦੁਆਰੇ ਖਾਂਦੇ ਆ। ਉਹ ਕਹਿੰਦੇ ਨਹੀਂ, ਗੱਲ ਹੀ ਕੁਛ ਨਹੀਂ, ਕਹਿੰਦੇ ਅਸੀਂ ਤਾਂ ਜਾਣ ਸਾਰ ਢੇਰ ਲਾ ਦੇਣਾ ਪੈਸਿਆਂ ਦਾ। ਕਹਿੰਦਾ ਚਲੋ ਭਾਈ ਤੁਹਾਡੀ ਮਰਜ਼ੀ ਆ, ਨਾ ਮੰਨੋ। ਤੇ ਇੱਕ ਬਈ ਥੋੜ੍ਹੇ ਦਿਨ ਹੋ ਗਏ ਤੇ ਮੁੰਡਾ ਮਿਲਿਆ ਸੀਗਾ, ਆਪਣਾ ਪੰਜਾਬੀ ਮੁੰਡਾ ਸੀ ਬਈ, ਸਟੂਡੈਂਟ ਸੀਗਾ। ਉਹਨੂੰ ਕਿਸੇ ਦੇ ਨਾ ਆਹੀ ਕੰਸਟਰਕਸ਼ਨ ਦਾ ਕੰਮ ਕਰਦਾ ਸੀ, ਬਾਈ ਨੂੰ ਥੋੜ੍ਹਾ ਬਹੁਤਾ ਆਉਂਦਾ ਸੀ। ਤੇ ਬਾਈ ਤਕਰੀਬਨ ਇੱਕ ਬੰਦੇ ਕੋਲੇ ਕੰਮ ਕਰਦਾ ਰਿਹਾ ਕੈਸ਼ 'ਤੇ, ਚਲੋ ਕੈਸ਼ 'ਤੇ ਪੰਜਾਬੀ ਕੋਲੇ ਕੰਮ ਕਰਦਾ ਰਿਹਾ ਬਾਈ। ਤਕਰੀਬਨ ਉਹਨੇ ਵੀ ਕਹਿੰਦਾ ਨੌ ਮਹੀਨੇ ਕੰਮ ਕੀਤਾ ਬਾਈ ਉਹਦੇ ਕੋਲੇ, ਬੰਦੇ ਕੋਲੇ। ਨੌ ਮਹੀਨਿਆਂ ਤੋਂ ਉੱਤੇ ਉਹ ਕਹਿੰਦਾ ਇੰਨੀਆਂ ਓਵਰ ਟਾਈਮ ਸ਼ਿਫਟਾਂ ਲਾਈਆਂ, ਦਿਨ ਰਾਤ ਬਾਈ ਕਹਿੰਦਾ ਕੰਮ ਕਰਦਾ ਰਿਹਾ। ਉਹ ਬੰਦੇ ਤੋਂ ਉਹਨੇ ਪੈਸੇ ਨਹੀਂ ਫੜੇ। ਕਿਉਂ ਨਹੀਂ ਫੜੇ ਪੈਸੇ? ਉਹ ਕਹਿੰਦਾ ਬਾਈ, ਉਹ ਬੰਦੇ ਨੂੰ ਕਹਿੰਦਾ ਬਾਈ ਮੈਂ ਇੰਡੀਆ ਜਾਊਂਗਾ, ਮੈਥੋਂ ਪੈਸੇ ਚੱਲ ਜਾਣਗੇ, ਹਲੇ ਮੇਰੀ ਜੀ ਆਈ ਸੀ ਆਉਂਦੀ ਆ, ਉਹਦੇ ਨਾਲ ਟਾਈਮ ਪਾਸ ਹੋਈ ਜਾਂਦਾ। ਕਹਿੰਦਾ ਬਾਈ ਮੈਂ ਇੰਡੀਆ ਜਾਊਂਗਾ, ਉਦੋਂ ਪੈਸੇ ਚਾ ਦੇ ਦੀਂ ਬਾਈ ਮੈਨੂੰ। ਉਹ ਬੰਦਾ ਵੀ ਬਾਈ ਚਲੋ ਗੱਲਾਂ 'ਚ ਆ ਜਾਂਦਾ। ਹੁਣ ਬਾਈ ਆਪਾਂ ਕਿਸੇ ਦੇ ਕੰਮ ਕਰਦੇ ਹੁੰਦੇ ਆ, ਆਪਾਂ ਕਹਿ ਦਿੰਦੇ ਚੱਲ ਇਕੱਠੇ ਪੈਸੇ ਫੜਾਂਗੇ, ਇਕੱਠੇ ਕੰਮ ਆ ਜਾਣਗੇ, ਮੈਂ ਇੰਡੀਆ ਜਾਊਂਗਾ, ਕੁਛ ਘਰੇ ਭੇਜ ਦੂੰ, ਕੁਛ ਫੀਸ ਭਰ ਦੂੰਗਾ। ਤੇ ਬਾਈ ਕੰਮ ਕਰਦਾ ਰਿਹਾ, ਕੰਮ ਕਰਦਾ ਰਿਹਾ। ਜਿੱਦੇ ਬਾਈ ਨੇ ਅੱਠਾਂ ਨੌਆਂ ਮਹੀਨਾ ਬਾਅਦ ਹਿਸਾਬ ਕਰਿਆ, ਬਾਈ ਦਾ ਨਾ ਪੰਦਰਾਂ ਹਜ਼ਾਰ ਡਾਲਰ ਬਣਦਾ ਸੀ, ਕੁਛ ਬਣਦੇ ਸੀ ਉੱਤੇ। ਤੇ ਬਾਈ ਕਹਿੰਦਾ ਮੈਨੂੰ ਪੈਸੇ ਦੇ ਦੇ ਬਾਈ, ਮੈਂ ਇੰਡੀਆ ਜਾਣਾ। ਤੇ ਉਹ ਵੀਰ ਕਹਿੰਦਾ ਇੰਡੀਆ ਵਗ ਜਾ ਬਾਈ, ਮੈਂ ਪਾ ਦੂੰ ਪੈਸੇ। ਉਹ ਬਾਈ ਇੰਡੀਆ ਵਗ ਗਿਆ। ਬਾਈ ਕਿਹੜੇ ਪੈਸੇ ਪਾਉਣੇ ਸੀ, ਕੋਈ ਪੈਸੇ ਨਹੀਂ ਪਾਏ ਹੈਗੇ। ਤੇ ਬਾਈ ਨੂੰ ਬਾਈ ਟੈਨਸ਼ਨ 'ਚ ਹੋ ਗਿਆ, ਪੈਸੇ ਨਹੀਂ ਪਾਏ। ਤੇ ਮੁੜ ਕੇ ਫੋਨ ਨਹੀਂ ਚੱਕਿਆ ਬੰਦੇ ਨੇ। ਆਪਣਾ ਹੀ ਪੰਜਾਬੀ ਬੰਦਾ ਬਾਈ, ਦੇਖ ਲਓ ਦਿਹਾੜੀ ਲਾ ਕੇ ਬੰਦੇ ਦੇ ਪੈਸੇ ਨਹੀਂ ਦਿੰਦਾ। ਤੇ ਬੰਦੇ ਦੇ ਫੋਨ ਵੀ ਨਹੀਂ ਚੱਕਿਆ।
ਤੇ ਫਿਰ ਫੋਨ ਚੱਕਿਆ ਨਹੀਂ। ਜਦੋਂ ਬੰਦਾ ਵਾਪਸ ਆ ਗਿਆ ਥੋੜ੍ਹੇ ਚਿਰ ਬਾਅਦ, ਬੰਦਾ ਉਹਨੂੰ ਮਿਲਣ ਗਿਆ, ਬੰਦਾ ਇਹਨੂੰ ਉਹ ਚੱਜ ਨਾਲ ਬੁਲਾਈ ਨਹੀਂ, ਮਿਲੀ ਨਹੀਂ ਬਾਈ। ਹੁਣ ਉਹਨੂੰ ਪਿੱਛੇ ਫਿਰਦੇ ਨੂੰ ਡੇਢ ਮਹੀਨਾ ਹੋ ਗਿਆ, ਕਹਿੰਦਾ ਬਾਈ ਮੈਨੂੰ ਪੈਸੇ ਨਹੀਂ ਦਿੱਤੇ। ਤੇ ਉਹ ਪੈ ਜਦੋਂ ਪੈਸੇ ਨਹੀਂ ਦਿੱਤੇ ਬਾਈ, ਉਹ ਟੈਨਸ਼ਨ 'ਚ ਆ ਕੇ ਰੋਜ਼ ਦਾਰੂ ਨਾਲ ਦਾਰੂ ਪੀ ਲੈਂਦਾ ਵੀ ਮੇਰੇ ਇੰਨੇ ਪੈਸੇ ਦੱਬ ਲਏ ਯਾਰ ਬੰਦੇ ਨੇ ਕੰਮ ਕਰਾ ਕੇ ਮੈਥੋਂ ਇੰਨੇ ਮਹੀਨੇ, ਕੀ ਪੈਸੇ ਵੀ ਨਹੀਂ ਦਿੱਤੇ ਹੈਗੇ, ਪੈਸੇ ਦੱਬ ਲਏ। ਤੇ ਹੁਣ ਬਾਈ ਉਹ ਮੁੰਡੇ ਨੂੰ ਸਮਝਾਇਆ ਯਾਰ ਦੂਜੇ ਮੁੰਡਿਆਂ ਨੇ, ਤੇ ਉਹ ਕਹਿੰਦੇ ਬਾਈ ਅਸੀਂ ਇਹਨੂੰ ਸਮਝਾਉਣੇ ਆ ਯਾਰ ਵੀ ਦਾਰੂ ਪੀਣ ਨਾਲ ਕਿਹੜਾ ਸਾਲੇ ਮੁੜ ਆਉਣਗੇ ਪੈਸੇ, ਹੁਣ ਉਰੇ ਕਰ ਕੀ ਸਕਦੇ ਆ ਬਾਈ। ਬਾਈ ਇੰਨੇ ਗਿਰੇ ਹੋਏ ਲੋਕ ਨੇ ਨਾ ਉਰੇ ਵਿੱਚ ਬਈ, ਬੰਦਿਆਂ ਦੀਆਂ ਦਿਹਾੜੀਆਂ ਵੀ ਮਾਰ ਜਾਂਦੇ ਆ। ਤਾਂ ਇਹ ਤਾਂ ਵੀਰੇ ਦਿਖਾਵਾ ਹੀ ਆ। ਆਪਣੇ ਪੰਜਾਬੀ ਉਰੇ ਇੰਨੇ ਗਿਰੇ ਨੇ ਯਾਰ, ਸਟੂਡੈਂਟਾਂ ਦੀਆਂ ਦਿਹਾੜੀਆਂ ਮਹੀਨੇ ਬਹੁਤ, ਇੰਨੇ ਮੁੰਡੇ ਮਿਲ ਜਾਣਗੇ ਤੁਹਾਨੂੰ ਜਿਨ੍ਹਾਂ ਨੇ ਮਹੀਨੇ ਦਾ ਦੋ ਹਜ਼ਾਰ ਡਾਲਰ ਖਾ ਗਏ, ਕਿਸੇ ਦਾ ਦੋ ਮਹੀਨਿਆਂ ਦਾ ਚਾਰ ਹਜ਼ਾਰ ਡਾਲਰ ਖਾ ਗਏ। ਬਈ ਇੰਨੇ ਪੈਸੇ ਦਿੰਦੇ ਨਹੀਂ ਹੈਗੇ ਯਾਰ, ਐਦੂ ਐਦੂ ਘਟੀਆ ਕੀ ਹੋਣਗੇ? ਕਹਿ ਹਾਲੇ ਕਹਿ ਦੇਣਗੇ ਯਾਰ ਇੰਡੀਆ 'ਚ ਕੁਛ ਹੈ ਨਹੀਂ। ਇੰਡੀਆ 'ਚ ਬਈ ਆਪਣੇ ਯਾਰ ਘਰ ਪਾਉਂਦਾ ਹੋਵੇ ਮਿਸਤਰੀ, ਖੇਤ 'ਚ ਕੰਮ ਕਰਦਾ ਹੋਵੇ ਦਿਹਾੜੀਆ, ਆਪਾਂ ਉਹਦਾ ਇੱਕ ਚਵਾਨੀ ਨਹੀਂ ਰੱਖਦੇ, ਸੌ ਪੰਜਾਹ ਵੱਧ ਚਾਹੇ ਦੇ ਦਈਏ, ਘਰੋਂ ਚਾਹ ਪਾਣੀ ਵੱਖ। ਤੇ ਉਰੇ ਚਾਹ ਪਾਣੀ ਤਾਂ ਦੂਰ ਦੀ ਗੱਲ ਆ ਬਈ, ਤੇ ਉਰੇ ਪੈਸੇ ਵੀ ਨਹੀਂ ਦਿੰਦੇ ਲੋਕ। ਐਦੂ ਗਿਰੇ ਕੀ ਹੋਣਗੇ, ਗਿਰੇ ਹੋਏ ਕੀ ਹੋਣਗੇ? ਤੇ ਬਹੁਤ ਹੀ ਅੱਜ ਦੇ ਟਾਈਮ 'ਚ ਤਾਂ ਬਈ ਇੰਨਾ ਮਾੜਾ ਹਾਲਾਤ ਆ, ਉਰੇ ਰੋਟੀ ਕਣੀਓ ਵੀ ਤਰਸਦੇ ਨੇ ਲੋਕ। ਤੇ ਹਾਲੇ ਨਾ ਆਇਓ ਬਈ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ ਤੁਸੀਂ ਯਾਰ। ਬੰਦੇ ਨਾ ਬਹੁਤ ਸਾਰੀਆਂ ਵੀਡੀਓ ਬਣਾ ਕੇ ਪਾ ਦਿੰਦੇ ਆ, ਤੇ ਬਹੁਤ ਸਾਰੇ ਆਂਢੀ ਗੁਆਂਢੀ ਵੀ ਹੁੰਦੇ ਨੇ ਆਪਣੇ ਗਏ, ਅੱਜ ਕੱਲ੍ਹ ਹਰੇਕ ਗਿਆ ਹੋਇਆ। ਤੇ ਉਹ ਕਹਿੰਦਾ ਤਾ ਤੇ ਆਂਢੀ ਗੁਆਂਢੀ ਵੀ ਕਹਿੰਦਾ ਤਾ ਬਾਈ ਸਾਡਾ ਮੁੰਡਾ ਤਾਂ ਦੋ ਲੱਖ ਕਮਾਉਂਦਾ, ਤਿੰਨ ਕਮਾਉਂਦਾ ਗਾ, ਪਰ ਕਮਾਉਂਦਾ ਕੁਛ ਨਹੀਂ ਹੁੰਦਾ ਬਾਈ। ਦੋ ਤਿੰਨ ਲੱਖ ਕੋਈ ਨਹੀਂ ਕਮਾਉਂਦਾ, ਫੀਸ ਵੀ ਬਈ ਘਰੋਂ ਭਰਦੇ ਨੇ। ਐਵੇਂ ਗੱਪਾਂ 'ਚ ਨਾ ਆਇਆ ਕਰੋ ਯਾਰ। ਸਾਡੇ ਵੀ ਬਥੇਰੇ ਕਹਿੰਦੇ ਸੀ, ਕਹਿੰਦੇ ਸਾਡੇ ਪਿੰਡ ਕਹਿੰਦੇ ਬਈ ਉਹ ਕਹਿੰਦਾ ਸਾਡਾ ਮੁੰਡਾ ਤਾਂ ਇੰਨੇ ਪੈਸੇ ਭੇਜਦਾ। ਮੈਂ ਕਿਹਾ ਐਂ ਕਰ, ਉਹਨਾਂ ਨੂੰ ਕਹਿ ਦੇ ਬੈਂਕ ਦੀ ਸਟੇਟਮੈਂਟ ਭੇਜ ਦੇ ਫਿਰ, ਜੇ ਤੁਹਾਡੇ ਮੁੰਡੇ ਨੇ ਪੈਸੇ ਭੇਜੇ ਨੇ, ਮੈਂ ਦੇਖ ਲੂੰਗਾ ਵੀ ਕਿੰਨੇ ਕੁ ਭੇਜ ਲਏ। ਬਈ ਇੱਕ ਦੂਜੇ ਦਾ ਨਾ ਕਹਿੰਦੇ ਨੇ ਜੇ ਸਾਡਾ ਕਿੱਲਾ ਵਿਕ ਗਿਆ ਗਵਾਂਢੀ ਦਾ ਨਾ ਬਚੇ, ਸਾਲਾ ਇਹਦਾ ਵੀ ਵਿਕ ਜੇ। ਇਹ ਨਾ ਉਰੇ ਤਾਨਾ ਮਾਰਦੇ ਵੀ ਤੁਹਾਡੇ ਮੁੰਡੇ ਫਸ ਗਏ ਜਾ ਕੇ। ਤਾਂ ਹੁਣ ਲਗਭਗ ਬਰਫ਼ਬਾਰੀ ਪੈ ਰਹੀ ਆ ਬਈ, ਆਪਾਂ ਤਾਂ ਵਿਹਲੇ ਆ, ਕੰਮਕਾਰ ਠੀਕ ਆ, ਜਿੰਨਾ ਕੁ ਜੀਅ ਕਰਿਆ ਕਰ ਲਾਂਗੇ। ਆਪਣਾ ਤਾਂ ਆਹੀ ਆ, ਤੁਹਾਨੂੰ ਪਤਾ ਹੀ ਆ ਡਿਲੀਵਰੀਆਂ ਵਾਲਾ, ਜਿੰਨਾ ਕੁ ਜੀਅ ਕਰਿਆ ਕਰ ਲਾਂਗੇ। ਖਾਣ ਪੀਣ ਜੋਗਰੇ ਬਣਾ ਕੇ ਘਰ ਨੂੰ ਵੱਧ ਕਰ ਲਾਂਗੇ ਤਾਂ ਵੱਧ ਬਣ ਜਾਣਗੇ ਠੰਡ ਦੇ ਵਿੱਚ।
ਤੇ ਉਰੇ ਬਈ ਬਚ ਕੇ ਹੁਣ ਨਾ ਆਇਓ, ਹਲੇ ਤਾਂ ਆਉਣ ਦਾ ਕੋਈ ਫਾਇਦਾ ਹੀ ਨਹੀਂ ਕਈ ਸਾਲਾਂ ਤੱਕ ਇੱਥੇ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਤੇ ਬਾਕੀ ਜੇ ਕੁਝ ਪੁੱਛਣਾ ਹੁੰਦਾ ਬਾਈ, ਅਸੀਂ ਇੱਥੇ ਹੀ ਆ, ਸਾਨੂੰ ਕਮੈਂਟ ਮਾਰ ਦਿਆ ਕਰੋ ਕਿ ਬਾਈ ਇਹਦੇ ਬਾਰੇ ਦੱਸਿਓ, ਤਾਂ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿੱਦਾਂ ਹਾਲਾਤ ਨੇ, ਕੀ ਚੱਲ ਰਹੇ ਨੇ। ਤੇ ਜਿਹੜੇ ਸਟੂਡੈਂਟ ਨੇ ਬਾਈ, ਸਟੂਡੈਂਟਾਂ ਦੀ ਪਹਿਲਾਂ ਖਬਰ ਆਉਂਦੀ ਸੀ ਕਿ ਹੁਣ ਵਰਕ ਪਰਮਿਟ ਨਹੀਂ ਮਿਲਣੇ ਸਟੂਡੈਂਟਾਂ ਨੂੰ, ਕਿ ਜਿਹੜੇ ਮੁੰਡੇ ਪੜ੍ਹਨ ਆਏ ਨੇ ਉਹਨਾਂ ਨੇ ਪੜ੍ਹਾਈਆਂ ਪੂਰੀਆਂ ਕਰ ਲਈਆਂ, ਕਿ ਵਰਕ ਪਰਮਿਟ ਨਹੀਂ ਮਿਲਣੇ। ਇਹ ਬਈ ਗੱਲ ਸੌ ਆਨੇ ਸੱਚ ਹੋਣ ਲੱਗ ਰਹੀ ਆ। ਸਾਡੇ ਕਈ ਮੁੰਡੇ ਨੇ ਜਿਹੜੇ ਜਾਣਦੇ ਆ, ਜਾਣ ਪਛਾਣ 'ਚ ਨੇ, ਉਹਨਾਂ ਨੇ ਚਾਰ ਚਾਰ ਮਹੀਨੇ ਹੋ ਗਏ ਸੀ ਵਰਕ ਪਰਮਿਟ ਅਪਲਾਈ ਕੀਤੇ ਹੋਏ। ਜਿਹੜੇ ਮੁੰਡਿਆਂ ਨੇ ਵਧੀਆ ਕੋਰਸ ਕੀਤੇ ਨੇ, ਤਿੰਨ ਤਿੰਨ ਸਾਲ ਪੜ੍ਹਾਈ ਪੂਰੀ ਕੀਤੀ ਆ, ਤੇ ਉਹਨਾਂ ਦੇ ਕੀ ਆਇਆ ਵਿੱਚ ਰੀਜਨ, ਮੁੰਡਿਆਂ ਦੇ ਰਿਫਿਊਜ਼ਲ ਆ ਗਈਆਂ ਸਿਰਫ ਇੱਕ ਵਾਰੀ ਬਈ, ਦੂਜੀ ਵਾਰੀ ਤੁਸੀਂ ਵੀਜ਼ਾ ਨਹੀਂ ਅਪਲਾਈ ਕਰ ਸਕਦੇ, ਤੁਹਾਡਾ ਵਰਕ ਪਰਮਿਟ ਨਹੀਂ ਆਉਂਦਾ ਹੈਗਾ, ਤੇ ਜ਼ੋਰ ਲਾ ਲਓ। ਇੱਕ ਕਈਆਂ ਮੁੰਡਿਆਂ ਦੇ ਤਾਂ ਇਹ ਆਈ ਆ, ਕਹਿੰਦੇ ਤੁਸੀਂ ਸਿੰਨ ਤੇ ਵੀ ਆਪਣਾ ਕੰਮ ਜ਼ਿਆਦਾ ਕਰਿਆ ਸੀ, ਵੀਹ ਘੰਟੇ ਕਿਹਾ ਸੀ, ਚੌਵੀ ਕਿਹਾ ਸੀ, ਵੀ ਤੁਸੀਂ ਉਦੋਂ ਵੱਧ ਕਰਦੇ ਰਹੇ ਹਫ਼ਤੇ 'ਚ ਕਈ ਵਾਰੀ। ਇਹ ਰੀਜਨ ਪਾਤਾ ਬਾਈ, ਤਾਂ ਉਹਨਾਂ ਦਾ ਰਿਫਿਊਜ਼ਲ ਆ ਗਈ, ਵੀਜ਼ਾ ਕੈਂਸਲ ਕਰਤਾ। ਤੇ ਕਈ ਬੰਦਿਆਂ ਨੇ ਕੀ ਕੀਤਾ, ਕਈ ਬੰਦਿਆਂ ਦੇ ਇਹ ਕੀਤਾ ਬਾਈ ਕਿ ਤੁਸੀਂ ਗੈਰ ਹਾਜ਼ਰ ਰਹੇ ਹੋ, ਕਾਲਜ 'ਚ ਨਹੀਂ ਗਏ ਪੂਰਾ, ਯੂਨੀਵਰਸਿਟੀ ਨਹੀਂ ਗਏ, ਆਪਦੇ ਹਾਜ਼ਰੀਆਂ ਨਹੀਂ ਲਵਾਈਆਂ, ਪੰਜਾਬੀ ਤੌਰ ਤੇ ਕਹਿ ਦਈਏ ਆਪਾਂ। ਤੇ ਉਹ ਕਹਿੰਦੇ ਵੀ ਤੁਸੀਂ ਇਹਦੇ ਕਰਕੇ ਤੁਹਾਡਾ ਵੀਜ਼ਾ ਰਿਫਿਊਜ਼ਲ ਕੀਤਾ ਜਾਂਦਾ। ਤੇ ਹੁਣ ਬਈ ਉਹਨਾਂ ਨੇ ਫੀਸਾਂ ਵੀ ਭਰੀਆਂ ਨੇ ਤੀਹ ਤੀਹ ਲੱਖ ਰੁਪਈਆ ਜਦੋਂ ਦੇ ਆਏ ਨੇਗੇ। ਤੇ ਉਹਨਾਂ ਨੂੰ ਐ ਸੀ ਯਾਰ ਵੀ ਵਧੀਆ ਕੋਰਸ ਕੀਤਾ, ਤਿੰਨ ਸਾਲਾਂ ਦਾ ਵਰਕ ਪਰਮਿਟ ਮਿਲ ਜੂ, ਕੁਛ ਪੈਸੇ ਕਮਾ ਲਾਂਗੇ, ਪੀਆਰ ਹੋ ਜਾਂਗੇ, ਵੀ ਉਰੇ ਸੈੱਟ ਹੋ ਜਾਂਗੇ। ਚਲੋ ਕਿਸੇ ਦੀ ਕੋਈ ਸੋਚ ਹੁੰਦੀ ਹੈ ਸੈੱਟ ਹੋਣ ਦੀ। ਤੇ ਹੁਣ ਬਈ ਉਹਨਾਂ ਦਾ ਫਿਊਚਰ ਕੋਈ ਨਹੀਂ ਹੈਗਾ, ਉਹ ਆਊਟ ਆਫ ਸਟੇਟ ਸਟੇਟਸ ਹੋ ਗਏ, ਉਹਨਾਂ ਦਾ ਇੱਥੇ ਸਮਝ ਲਓ ਅਨਲੀਗਲ ਹੋ ਗਏ। ਹੁਣ ਜਾਂ ਤਾਂ ਉਹਨਾਂ ਨੂੰ ਰਿਫਿਊਜੀ ਲਾਉਣੀ ਪੈਣੀ ਆ, ਰਿਫਿਊਜੀ ਵਾਲਿਆਂ ਨੂੰ ਵੀ ਕੀ ਪਤਾ ਕਿੰਨੇ ਕੁ ਦਿਨ ਰੱਖਣਗੇ ਉਰੇ, ਹੁਣ ਚਾਰਾ ਨਹੀਂ ਹੈਗੇ। ਤੇ ਜਾਂ ਫਿਰ ਕੀ ਕਰਨਾ, ਜਾਂ ਫਿਰ ਦੂਜਾ ਰੀਜਨ ਇਹ ਆ ਕਿ ਬਈ ਉਹਨਾਂ ਨੂੰ ਦੁਬਾਰੇ ਕੋਰਸ ਲੈਣਾ ਪੈਣਾ, ਕੋਈ ਪੜ੍ਹ ਪੜ੍ਹਾਈ ਕਰਨੀ ਪੈਣੀ ਆ, ਫੇਰ ਤਿੰਨ ਸਾਲ ਪੜ੍ਹਨਗੇ, ਉਦੋਂ ਬਾਅਦ ਕਿਹੜਾ ਗਾਰੰਟੀ ਆ ਬਈ ਵਰਕ ਪਰਮਿਟ ਮਿਲ ਜੂਗੀ। ਹੁਣ ਦੂਜਾ ਹੋਰ ਤਰੀਕਾ ਹੈਗਾ ਐਲ ਐਮ I the. L M I ਦਾ ਤੀਹ ਪੈਂਤੀ ਪੈਂਤੀ ਚ ਵੀ ਮੰਨ ਜਾਂਦੇ ਆ, ਚਾਲੀ ਹਜ਼ਾਰ ਡਾਲਰ ਦੇ ਵਿੱਚ ਵੀ ਵੇਚਦੇ ਨੇ ਐਲ ਐਮ I ਲੋਕ। ਉਹ ਬਈ ਇੰਨੀ ਮਹਿੰਗੀ ਐਲ ਐਮ I ਲੈ ਕੇ ਦੋ ਸਾਲ ਮਿੰਟ 'ਚ ਆ ਜਾਣਗੇ, ਉਹ 'ਚ ਕੀ ਗਾਰੰਟੀ ਆ ਵੀ ਬੰਦਾ ਪੀ ਆਰ ਹੋ ਜਾਊਗਾ? ਕੋਈ ਗਾਰੰਟੀ ਨਹੀਂ। ਤਾਂ ਇਸ ਤੋਂ ਚੰਗਾ ਬਈ ਇੱਥੇ ਕੋਈ ਭਵਿੱਖ ਨਹੀਂ ਬਚਿਆ ਹੁਣ ਲਗਭਗ ਮੁੰਡਿਆਂ ਨਾ, ਅੱਜ ਨਹੀਂ ਤਾਂ ਕੱਲ੍ਹ ਨੂੰ ਬਈ ਮੁੜਨਾ ਹੀ ਪੈਣਾ। ਇੱਥੇ ਬਈ ਖਾਮ ਖਾ ਧੱਕੇ ਖਾਈ ਜਾਂਦੇ ਨੇ। ਇੰਡੀਆ 'ਚ ਬੜੇ ਸੋਹਣੇ ਘਰ ਨੇ ਤੇ ਬਣਾਏ ਹੋਏ ਨੇਗੇ, ਤੇ ਉੱਥੇ ਰਹੋ ਵਧੀਆ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ ਤੇ ਤੁਹਾਨੂੰ ਦਿਖਾਉਣੇ ਆ ਇੱਧਰ ਬਾਈ ਸਫਾਈ ਵਾਲਾ ਵੀ ਲੱਗ ਰਿਹਾ।